ਤਾਂ ਕਮਰਤ ਸਰ ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਵੀ ਦੇਖੋ ਕਿ ਇਹ ਜ ਇਹ ਆਪਣਾ ਉਹਨੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨ ਜੀ ਚ ਮੈਨ ਲਗਾਦਾ ਇਹਦੀ ਚਮਾਲ ਤੇ ਜੱਪ ਤੋਂ ਨਹੀਂ ਆ 2.5 ਲੱਖ ਵੋਟਾਂ ਨਾਲ ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਣਾ ਇਹਨੂੰ ਇਹ ਜਾ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮੈਂਕਵੇ ਤਾਂ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਆ ਇਹ ਤਾਂ ਉਹ ਜਿਹਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ 'ਤੇ ਭੇਜ ਕੇ ਤੇ ਉੱਥੇ ਸਮਝਾਉ ਹੋ ਕੋਣ ਕੀ ਇਹ ਬੋਲਦਾ ਕੀ ਆ ਜੀ ਵਿਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਘਟਾਲੇ ਦੇ ਅੰਦਰ ਦੂਜਾ ਸ਼ਰਾਬ ਪੀ ਕੇ ਪਿਆ ਰਹਿੰਦਾ ਭਗਵੰਤ ਮਾਨ ਇਹ ਸ਼ਰਾਬ ਨਾਲ ਜਿਹੜਾ ਇੰਨਾ ਇੰਨਾ ਪਿਆਰ ਆ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਕੋਟਾਲਾ ਫੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਪਟਵਾਰੀ ਆ ਤੇ ਬਾਈ ਨੇਮ ਜੀ ਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸਿਕੁੰਦਰ ਸਿੰਘ ਸ਼ਰੇ ਆਮ ਆਮ ਲੋਕਾਂ ਨੂੰ ਸੁਧਾਰਨ ਲੋਕਾਂ ਨੂੰ ਇਹ ਵਿਚੇਰਾ ਪਾਉ ਆ ਆਪਣੀ ਮਿਹਨਤ ਕਰਕੇ ਰੁਪਈਆ ਖਾਣ ਵਾਲਾ ਬੰਦਾ ਆਪ ਦੀ ਵਾਈ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ ਜੀ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ ਪਏ ਐਡਾ ਭਾਵਕ ਹੋ ਕੇ ਗੱਲ ਰੱਖ ਰਿਹਾ ਅੱਟਰੇ ਇਮਾਨਦਾਰ ਜਾਂ ਜ਼ੀਰੋ ਕਰਪਸ਼ਨ ਦਾ ਪਰਦਾ ਫਾਸ਼ ਲੋਕ ਕਰਦੇ। ਸੋ ਇਹ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਸ਼ੂ ਮੋਟੋ ਐਕਸ਼ਨ ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਸਰਕਲ ਮੀਤਪੁਰਾ ਤੇ ਪਿੰਡ ਵਡਾਲੀ ਦਾ ਸੰਝਾ ਉਮੀਦਪੁਰਾ ਤੇ ਵਡਾਲੀ ਪਿੰਡ ਦਾ ਉਹਦੀ ਐਕਸ਼ਨ ਲਾਊਗਾ ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਾਊਗਾ ਤੂੰ ਲਿਖਤੀ ਸ਼ਿਕਾਇਤ ਲੈ ਕੇ ਮੈਂ ਸਾਰਿਆਂ ਨੂੰ ਕਰ ਸਕਿਆ ਸਭ ਉਹ ਮੇਰਾ ਵੀ ਹੁਣ ਮੇਰੇ ਕੋਲ ਆਏ ਠੀਕ ਹੈ ਮੈਂ ਦੌੜਾ ਲਵਾਉਂ ਉਹ ਜੀ ਜੀ ਸਾਹਿਬ ਬੀਰ ਸਿੰਘ ਗੀਰਾ ਨੇ ਇੱਕ ਮੰਗ ਕੀਤੀ ਹੈ ਕੈਂਡੀਡੇਟ ਦੇ ਡਾਕ ਟੈਸਟ ਕੀਤੇ ਜਾਣ ਬੀਰ ਸਿੰਘ ਗੀਰਾ ਨੇ ਇੱਕ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਪਾਈ ਹੈ ਉਹਨੇ ਕਿ ਸਾਰੇ ਕੈਂਡੀਡੇਟ ਦੇ ਡਾਕ ਟੈਸਟ ਕੀਤੇ ਜਾਣ ਚਲੋ ਝੱਗੀ ਗੱਲ ਹੈ ਜੀ ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਜੇ ਭਗਵੰਤ ਮਾਨ ਦਾ ਹੋ ਗਿਆ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ ਇਸ ਲਈ ਦੇਖੋ ਲੋਕ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਨtirਨੀ ਹੈ ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ ਮਗਰ ਅਸਲੀਅਤ ਦੇ ਹਦਾਰ ਕੀ ਹੈ ਅਸਲੀ ਮੁੱਦੇ ਕੀ ਹੈ ਦੇਖੋ ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ ਔਰ ਜੋ ਨਸ਼ਿਆਂ ਦਾ ਬੋਲਬਾਲਾ ਜੋ ਕ腐ਸ਼ਨ ਦਾ ਬੋਲਬਾਲਾ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ 4.5 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52 ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮੁਲਾਜ਼ਮ ਦੇ ਪੀਏ ਡੀਏ ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ 20000 ਨਹੀਂ ਦਿੱਤੇ ਔਰ ਵੱਡੀ ਗੱਲ ਆ ਪਟਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ ਚ ਪਾਣੀ ਨਹੀਂ ਹੈ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਆ 100% ਟੇਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਇਹ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਕਿ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ ਕੇ ਪਾਣੀ ਬਾਤੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦੋਰਾਜ ਵੱਡੀ ਗੱਲ ਅੱਜ ਮੇਰੇ ਕੋਲ ਉਹ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਈਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ ਕਿ ਜੈਰੀਵਾਲ ਸਾਹਿਬ ਪਹੁੰਚ ਰਹੇ ਜੀ ਕਹਿੰਦੇ ਨੇ ਕਿ ਮੈਂ 2.5 ਲੱਖ ਲੀਟਰ ਜਿੱਤਾਂਗਾ ਅਮਰitsar ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ ਵੀ ਦੇਖੋ ਕਿ ਇਹ ਇਹ ਆਪਣਾ ਹੁਣੇ ਤਮਾਤਰ ਇਹ ਡੱਬੇ ਚੋਂ ਕਦੋਂ ਵੜ ਗਿਆ ਉਹਦੇ ਚ ਮਸ਼ੀਨ ਜੀ ਚ ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ ਤੇ ਤੁਸੀਂ ਕਹ ਰਹੇ ਹੋ ਨਹੀਂ ਜਿਤਨਾ ਇਹ ਨੂੰ ਇਹ ਜਾ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮੈਂਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜਾਂ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਹੈ ਇਹ ਤਾਂ ਉਹ ਜਾ ਕੰਮ ਹੈ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ ਵੇਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਹੈ ਇੱਚ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐ ਵੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤਿਆ ਤੇ VOTER ਤਾਂ 20 ਲੱਖ ਕੇ ਤੇ ਮੇਰੇ ਨਾਲ 17 ਲੱਖ VOTER ਆ ਜਾਂ 11 ਲੱਖ VOTER ਹੈ ਇਹਨੂੰ ਕੀ ਹੈ ਤੁਸੀਂ ਜੋ ਮਰਜ਼ੀ ਬੋਲ ਲਓ ਭਗਵੰਤਪਾਣਾ ਚ ਸਖੇਮ ਕਰਨ ਸੁਚਾਰ ਕਰ ਰਹੇ ਕਾ ਲਬਰਸਰ ਆ ਰਹੇ ਚੰਗੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਕੋਟਾਲੇ ਦੇ ਅੰਦਰ ਦੂਜਾ ਸ਼ਰਾਬ ਪੀ ਕੇ ਪਿਆ ਰਿੰਦਾ ਭਗਵੰਤਪਾਣਾ ਇਹ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚ ਘਟਾਲਾ ਵੀ ਕਰਦਾ ਇੱਕ ਉਹਦੇ ਚ ਨਸ਼ਾ ਕਰਦਾ ਇਹ ਦਰਸਨ ਲੋਕਾਂ ਨੂੰ ਕਿ ਕੱਟੇਰੇ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਿਨੇਟ ਤੋਂ ਅੰਦਰ ਹੋ ਗਈ ਅੱਜ ਸੰਜੀਤ ਸਿੰਘ ਆ ਛੋਟਾ ਮਨੀਸ਼ ਸੋਦੀਆ ਜੈਨ ਆਹ ਹਰਵਿੰਦ ਕੇਜਰੀਵਾਲ ਹਲੇ ਤਾਂ ਇੰਟ੍ਰਿਮ ਜਮਾਲਤ ਪੋੜ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੇਰੇ ਇਮਾਨਦਾਰਾ ਦੇ ਜੇ ਕੱਟੇਰੇ ਇਮਾਨਦਾਰ ਸਨ ਤੇ ਵਿਜੇ ਸਿੰਘਲਾ ਦਾ ਮੁੱਖ ਕਵਾਤ ਆ ਪਰ ਕੋਵੰਟ ਜੋ ਦੀ ਗਵਾਈ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿੱਤਰਤਨ ਤੇ ਵਿਜੀਤ ਸਿੰਘ ਨੇ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਲਜੀਤ ਭੁੱਲਰ ਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧਨਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਸੋ ਇਹ ਗੱਲਾਂ ਬੜੀ ਸੀਰੀਅਸ ਨੇ ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨੁਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਸ ਲਈ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸਪੁਰਚ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾ ਦੇ ਖਿਲਾਫ ਪਹਿਲਾ ਵਾਰ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇਕਤਾ ਦਾ ਵੱਡਾ ਪ੍ਰਤੀਕ ਹੈ